ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਮੈਂ ਇੱਕ ਬੜੀ ਖੂਬਸੂਰਤ ਚੀਜ਼ ਦਿਖਾਉਣੀ ਹੈ। ਇਹ ਆਪਣੇ ਇੱਕ ਗਮਲਾ ਪਿਆ ਹੈ ਕੰਧ ਦੇ ਉੱਤੇ। ਇਹਦੇ ਵਿੱਚ ਇੱਕ ਅਪਰਾਜਿਤਾ ਦੀ ਵੇਲ ਲੱਗੀ ਹੋਈ ਸੀ, ਇਹ ਹੁਣ ਸੁੱਕ ਚੁੱਕੀ ਹੈ। ਤੇ ਕੁਛ ਇਹਦੇ ਵਿੱਚ ਦੁਪਹਿਰ ਖਿੜੀ ਪੋਰਚੂਲਾਕਾ ਦੇਖੋ ਲੱਗੀ ਹੋਈ ਹੈ ਔਰ ਇਹਨੂੰ ਫੁੱਲ ਵੀ ਪਏ ਹੋਏ, ਦੁਪਹਿਰ ਦੇ ਸਮੇਂ ਖਿੜਦੇ ਆ। ਤੇ ਇਹਦੇ ਵਿੱਚ ਇੱਕ ਵੇਲ ਉੱਗੀ ਆਈ, ਲੱਗਦਾ ਸੀ ਮੈਨੂੰ ਕਿ ਚਿੱਬੜਾਂ ਦੀ ਵੇਲ ਹੈ। ਉਹ ਅਸੀਂ ਪੱਟੀ ਨਹੀਂ ਕਿਉਂਕਿ ਪੋਰਚੂਲਾਕਾ ਲੱਗੀ ਹੋਣ ਕਰਕੇ ਤੇ ਅਪਰਾਜਿਤਾ ਸੁੱਕ ਚੁੱਕੀ ਹੈ ਭਾਵੇਂ, ਅਸੀਂ ਤਾਂ ਨਹੀਂ ਪੱਟੀ ਕਿ ਜੇ ਇਹਨੂੰ ਅਪਰਾਜਿਤਾ ਨੂੰ ਪੱਟਾਂਗੇ ਤਾਂ ਵੇਲ ਜਿਹੜੀ ਹੈ ਇਹ ਵੀ ਇਹਨੂੰ ਨੁਕਸਾਨ ਨਾ ਹੋ ਜੇ। ਤੇ ਹੁਣ ਤੁਸੀਂ ਦੇਖੋ ਕਿ ਇੱਕ ਚਿੱਬੜ ਹੈ ਜਿਹੜਾ, ਚਿੱਬੜਾਂ ਦੀ ਵੇਲ ਹੈ ਇਹ। ਇੱਕ ਚਿੱਬੜ ਲੱਗਿਆ ਹੋਇਆ, ਦੇਖੋ ਕਿੰਨਾ ਪਿਆਰਾ ਲੱਗਦਾ। ਤੇ ਹੋਰ ਵੀ ਇਹਨੂੰ ਚਿੱਬੜ ਲੱਗਣਗੇ। ਪਾਣੀ ਬਹੁਤ ਘੱਟ ਚਾਹੀਦਾ ਇਹਨੂੰ, ਚਿੱਬੜਾਂ ਦੀ ਵੇਲ ਨੂੰ ਖੁਸ਼ਕੀ 'ਚ ਹੁੰਦੀ ਹੈ। ਇਸੇ ਕਰਕੇ ਜਿੰਨਾ ਕੁ ਮੀਂਹ ਦਾ ਪਾਣੀ ਇਸ ਗਮਲੇ ਦੇ ਵਿੱਚ ਆਉਂਦਾ, ਉਹਦੇ ਨਾਲ ਹੀ ਇਹ ਗਰੋ ਕਰ ਗਈ ਹੈ। ਤੇ ਇਹਨੂੰ ਚਿੱਬੜ ਜਿਹੜੇ ਲੱਗੇ ਹੋਏ ਆ, ਫਲਾਵਰਸ ਦੇਖੋ ਤੁਸੀਂ, ਹਰੇਕ ਟਾਹਣੀ ਤੇ ਲੱਗੇ ਹੋਏ ਆ, ਇੱਧਰ ਵੀ ਲੱਗੇ ਹੋਏ ਆ। ਆਹ ਛੋਟੇ ਛੋਟੇ ਜਿਹੜੇ ਚਿੱਬੜ ਆ ਦੇਖੋ, ਇਹ ਬਣ ਰਹੇ ਆ ਤੇ ਇਹਨੂੰ ਚਿੱਬੜ ਜਿਹੜੇ ਲੱਗਣਗੇ। ਪਰ ਜਿਹੜਾ ਆਹ ਚਿੱਬੜ ਹੈ, ਇਹ ਤਾਂ ਇੱਕ ਕਮਾਲ ਦੀ ਚੀਜ਼ ਲੱਗ ਰਿਹਾ, ਬਹੁਤ ਹੀ ਸੋਹਣਾ ਲੱਗਦਾ। ਦੇਖੋ ਇਕੱਲਾ ਹੀ ਖੜਾ ਤੇ ਕਿੰਨੀ ਰੌਣਕ ਲਾਈ ਹੈ ਇਹਨੇ। ਤੁਸੀਂ ਚਿੱਬੜ ਦੀਆਂ ਵੱਲਾਂ ਨੂੰ ਗਮਲਿਆਂ ਵਿੱਚ ਵੀ ਲਾ ਸਕਦੇ ਹੋ।